ਤੁਸੀਂ ਦੇਖ ਰਹੇ ਹੋ D D S News channel. Punjab ਦੇ ਮਸ਼ਹੂਰ ਕਲਾਕਾਰ ਗੁਰਦਰਸ਼ਨ ਧੂਰੀ ਨੂੰ ਦਿੱਤੀ ਗਈ ਸ਼ਰਧਾਂਜਲੀ। ਇਸ ਮੌਕੇ ਤੇ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਅਤੇ ਪੰਜਾਬ ਦੇ ਗੀਤਕਾਰਾਂ ਨੇ ਆਪਣੀ ਹਾਜ਼ਰੀ ਲਵਾਈ। ਇਸ ਮੌਕੇ ਤੇ ਪੰਜਾਬੀ ਦੇ ਕਲਾਕਾਰਾਂ ਵੱਲੋਂ ਗੁਰਦਰਸ਼ਨ ਧੂਰੀ ਦੀ ਯਾਦ ਵਿੱਚ ਬੂਟੇ ਵੀ ਲਗਾਏ ਗਏ। ਧੂਰੀ ਤੋਂ ਬਿਊਰੋ ਚੀਫ ਸੁਖਵਿੰਦਰ ਸਿੰਘ ਪਲਾਹਾ ਦੀ ਵਿਸ਼ੇਸ਼ ਰਿਪੋਰਟ।
ਅੱਜ ਤੁਹਾਡਾ ਇੱਕ ਸਾਥੀ ਚਲਿਆ ਗਿਆ ਜੀ, ਬਹੁਤ ਘਾਟਾ ਹੋਇਆ, ਜਾਣੀ ਕਿ ਅੱਜ ਕੀ ਕਹੋਗੇ ਜਦੋਂ ਸ਼ਰਧਾਂਜਲੀ ਦੇਣ ਪਹੁੰਚੇ ਹੋ?
ਅੱਜ ਅਸੀਂ ਇਸ ਦੁੱਖ ਦੀ ਘੜੀ ਦੇ ਵਿੱਚ ਮੈਂ ਕਹਿਣਾ ਵੀ ਸਾਡੀ ਅੱਜ ਇੱਕ ਬਰਾਬਰ ਦੀ ਬਾਂਹ ਜਿਹੜੀ ਸਾਡੇ ਨਾਲੋਂ ਲੱਥ ਚੁੱਕੀ ਆ ਨਾ, ਤੇ ਸਾਡੇ ਕੋਲ ਸ਼ਬਦ ਨਹੀਂ ਹੈਗੇ ਵੀ ਜਿਹੜੇ ਅਸੀਂ ਕੁਝ ਕਹਿ ਸਕੀਏ। ਗੁਰਦਰਸ਼ਨ ਇੱਕ ਐਸਾ ਸ਼ਖਸ ਸੀਗਾ ਜੋ ਹਮੇਸ਼ਾ ਸਾਰਿਆਂ ਨੂੰ ਜੋੜ ਕੇ ਰੱਖਦਾ ਸੀਗਾ ਤੇ ਜਿਹਨੇ ਧੂਰੀ ਦਾ ਨਾਮ ਪੂਰੇ ਵਰਲਡ ਦੇ ਵਿੱਚ ਚਮਕਾਇਆ ਸੀਗਾ ਆਪਣੇ ਗੀਤਾਂ ਦੇ ਰਾਹੀਂ, ਤੇ ਉਹ ਇੱਕ ਆਮ ਪਰਿਵਾਰ ਦੇ ਵਿੱਚੋਂ ਉੱਠ ਕੇ ਬਹੁਤ ਜ਼ਿਆਦਾ ਮਿਹਨਤ ਮੁਸ਼ੱਕਤ ਕਰਕੇ ਉਹਨੇ ਆਪਣਾ ਨਾਮ ਚਮਕਾਇਆ ਸੀਗਾ। ਤੇ ਅਜੇ ਤਾਂ ਉਹਨੇ ਹੋਰ ਵੀ ਬਹੁਤ ਜ਼ਿਆਦਾ ਬੁਲੰਦੀਆਂ ਛੂਹਣੀਆਂ ਸੀਗੀਆਂ, ਪਰ ਅਜੇ ਉਹਦੇ ਜਾਣ ਦਾ ਸਮਾਂ ਨਹੀਂ ਹੈਗਾ ਸੀਗਾ, ਪਰ ਪਰਮਾਤਮਾ ਨੇ ਉਹਨੂੰ ਬਹੁਤ ਜਲਦੀ ਬੁਲਾ ਲਿਆ ਹੈ ਨਾ। ਪਰ ਅੱਜ ਅਸੀਂ ਸਾਰੇ, ਸਾਡਾ ਸੰਗੀਤ ਜਗਤ, ਸਾਡੇ ਸਾਰੇ ਭੈਣ ਭਰਾ ਇੱਥੇ ਪਹੁੰਚੇ ਨੇ ਸ਼ਰਧਾਂਜਲੀ ਦੇਣ ਦੇ ਲਈ, ਤੇ ਅੱਜ ਅਸੀਂ ਇੱਕ ਉਹਦੀ ਯਾਦ ਦੇ ਵਿੱਚ ਅਸੀਂ ਇੱਕ ਬੂਟਾ ਵੀ ਲਾਇਆ ਵੀ ਇਸ ਬੂਟੇ ਦੇ ਰਾਹੀਂ ਅਸੀਂ ਉਹਨੂੰ ਹਮੇਸ਼ਾ ਉਹਨੂੰ ਅਮਰ ਰੱਖ ਸਕੀਏ। ਤੇ ਕੋਸ਼ਿਸ਼ ਵੀ ਕਰਾਂਗੇ ਅਸੀਂ ਸਾਰੇ ਸਾਥੀ ਰਲ ਕੇ ਵੀ ਗੁਰਦਰਸ਼ਨ ਦੇ ਨਾਂ ਦੇ ਉੱਤੇ ਇੱਕ ਅਸੀਂ ਸੰਸਥਾ ਬਣਾ ਕੇ ਤੇ ਇੱਕ ਸੱਭਿਆਚਾਰਕ ਮੇਲਾ ਜਾਂ ਹੋਰ ਵੀ ਖੂਨਦਾਨ ਕੈਂਪ ਵਗੈਰਾ ਕੁਛ ਨਾ ਕੁਛ ਨਾ ਵੀ ਅਸੀਂ ਉਹਨੂੰ ਹਮੇਸ਼ਾ ਹੀ ਉਹਨੂੰ ਅਮਰ ਰੱਖੀਏ। ਅਸੀਂ ਸਾਡੀ ਇਹੀ ਕੋਸ਼ਿਸ਼ ਰਹੂ ਸਾਰੇ ਦੋਸਤਾਂ ਮਿੱਤਰਾਂ ਦੀ ਵੀ ਅਸੀਂ ਉਹਨੂੰ ਹਮੇਸ਼ਾ ਅਮਰ ਰੱਖੀਏ ਤੇ ਉਹਦੇ ਗੀਤਾਂ ਰਾਹੀਂ ਤੇ ਉਹਨੂੰ ਚਾਹੁਣ ਵਾਲਿਆਂ ਦੇ ਵਿੱਚ ਤਾਂ ਉਹ ਹਮੇਸ਼ਾ ਉਹ ਦਿਲਾਂ ਦੇ ਵਿੱਚ ਛਾਇਆ ਰਹੂਗੀ ਰਹੂਗਾ। ਤੇ ਅਸੀਂ ਬਾਕੀ ਪਰਿਵਾਰ, ਸਾਡੇ ਫਾਦਰ ਸਾਹਿਬ ਹੈ ਨਾ, ਉਹਨਾਂ ਦੇ ਡੈਡੀ ਅਸੀਂ ਇਹਨਾਂ ਨੂੰ ਵੀ ਸਾਰਿਆਂ ਨੂੰ ਕਹਿੰਦੇ ਹਾਂ ਵੀ ਚਲੋ ਗੁਰਦਰਸ਼ਨ ਦੀ ਘਾਟ ਆ ਜਿਹੜੀ, ਉਹ ਤਾਂ ਨਹੀਂ ਅਸੀਂ ਪੂਰੀ ਕਰ ਸਕਦੇ, ਪਰ ਅਸੀਂ ਇਹਨਾਂ ਦੇ ਨਾਲ, ਪਰਿਵਾਰ ਦੇ ਨਾਲ ਜ਼ਰੂਰ ਅਸੀਂ ਹਮੇਸ਼ਾ ਹੀ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ ਅਤੇ ਜਿੱਥੇ ਵੀ ਕਿਤੇ ਲੋੜ ਆ, ਅਸੀਂ ਹਮੇਸ਼ਾ ਹੀ ਇਹਨਾਂ ਦੇ ਨਾਲ ਹਾਂ।
ਦੁੱਖ ਦੀ ਘੜੀ ਦੇ ਵਿੱਚ ਤੁਸੀਂ ਪਹੁੰਚੇ, ਤੁਹਾਡਾ ਸਾਥੀ ਸੀ ਤੇ ਲੋਕਲ ਸੀ, ਕੀ ਕਹੋਗੇ ਅੱਜ ਇਸ ਮੌਕੇ?
ਗੁਰਦਰਸ਼ਨ ਇੱਕ ਬਹੁਤ ਹੀ ਪੰਜਾਬ ਦਾ ਸੁਰੀਲਾ ਗਾਇਕ ਸੀ ਜੀ, ਜਿਹਨੂੰ ਪਰਮਾਤਮਾ ਨੇ ਬਹੁਤ ਅੱਛਾ ਇੱਕ ਸੁਰ ਦਿੱਤਾ ਸੀ, ਜਿਹਦੇ ਨਾਲ ਮਤਲਬ ਦੁਨੀਆ ਸੁਰ ਦੇ ਉੱਤੇ ਕਾਇਮ ਹੈ। ਪਰਮਾਤਮਾ ਨੇ ਇੱਕ ਐਸਾ ਗਲਾ ਦਿੱਤਾ, ਐਸਾ ਕੰਠ ਦਿੱਤਾ ਸੀ ਕਿ ਸਰਸਵਤੀ ਉਹਦੇ ਉੱਤੇ ਮਤਲਬ ਬਿਰਾਜਮਾਨ ਸੀ, ਉਹਦੇ ਗੀਤਾਂ ਦੇ ਵਿੱਚ ਝਲਕਦਾ। ਇੱਕ ਉਹਨਾਂ ਦੇ ਵੱਲੋਂ ਗਾਇਆ ਹੋਇਆ ਗਾਣਾ ਜਿਹੜਾ ਮਾਂ ਵਾਲਾ ਨਾ, ਉਹ ਮੇਰੀ ਜੇ ਜੋ ਵੀ ਮੇਰੀ ਆਵਾਜ਼ ਨੂੰ ਸੁਣ ਰਹੇ ਨੇ, ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਉਹ ਜ਼ਰੂਰ ਗਾਣਾ ਤੁਸੀਂ ਸੁਣਿਓ ਮਾਂ ਦੇ ਉੱਤੇ ਜੋ ਗੁਰਦਰਸ਼ਨ ਨੇ ਗਾਇਆ ਸੀ, ਉਹ ਅਮਰ ਗਾਣਾ। ਜਿਵੇਂ ਮਾਨਕ ਸਾਹਿਬ ਨੇ ਮਾਂ ਹੁੰਦੀ ਹੈ ਮਾਂ ਗਾਇਆ ਸੀ, ਉਸੇ ਲੈਵਲ ਦਾ ਗਾਣਾ ਜਿਹੜਾ ਮਾਂ ਗੁਰਦਰਸ਼ਨ ਨੇ ਗਾਇਆ, ਤੇ ਸਾਨੂੰ ਮਾਣ ਹੈ ਆਪਦੇ ਭਰਾ ਤੇ ਕਿ ਉਹਨੇ ਸਹੀ ਸ਼ਬਦਾਂ ਦੀ ਚੋਣ ਕੀਤੀ ਹੈ। Thank you.
Gurdarshan Dhuri ਇੱਕ ਪੰਜਾਬ ਦਾ ਨਾਮਵਰ ਕਲਾਕਾਰ ਸਾਡੇ ਤੋਂ ਵਿਛੜ ਗਿਆ। ਇਸ ਤੋਂ ਵੱਡੀ ਗੱਲ ਕੋਈ ਹੋ ਨਹੀਂ ਸਕਦੀ। ਬਹੁਤ ਦੁੱਖ ਦੀ ਘੜੀ ਹੈ। ਬਹੁਤ ਸੁਰੀਲਾ ਵੀਰ ਸੀ ਸਾਡਾ, ਬਹੁਤ ਵਧੀਆ ਇਨਸਾਨ ਸੀ। ਸੋ ਉਹਦੇ ਜਾਣ ਨਾਲ ਸਾਨੂੰ ਬਹੁਤ ਹੀ ਜ਼ਿਆਦਾ ਵੱਡਾ ਘਾਟਾ ਪੈ ਗਿਆ। ਅਸੀਂ ਉਹ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਵੀ ਉਹਨਾਂ ਦੀ ਆਤ- ਆਤਮਾ ਨੂੰ ਸ਼ਾਂਤੀ ਬਖਸ਼ੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਗੁ- ਗੁੱਡੂ ਜੀ, ਕੀ ਕਹੋ ਤੁਸੀਂ? ਲੰਮਾ ਸਮਾਂ ਰਹੇ ਉਹਨਾਂ ਦੇ ਨਾਲ ਤੇ ਆ ਤੁਹਾਡਾ ਇੱਕ ਭਰਾ ਹੀ ਮੰਨ ਲਓ ਚਲਾ ਗਿਆ, ਕੀ ਕਹੋਗੇ ਇਸ ਮੌਕੇ?
ਭਰਾਵਾਂ ਤੋਂ ਵੀ ਵੱਧ ਜੀ, ਮਤਲਬ ਇੱਕ ਕਹਿ ਲਓ ਸਾਡਾ ਸਾਡੀ ਜਾਨ ਹੀ ਸੀ ਉਹ ਬੰਦਾ। ਤੇ ਮਤਲਬ ਜਿੰਨਾ ਵਧੀਆ ਕਲਾਕਾਰ ਸੀ, ਓਨਾ ਹੀ ਵਧੀਆ ਇਨਸਾਨ ਸੀ। ਅੱਜ ਤੱਕ ਕਦੇ ਵੀ ਉਹਨੇ ਦਿਨ ਨਹੀਂ ਦੇਖਿਆ, ਰਾਤ ਨਹੀਂ ਦੇਖਿਆ। ਜਿਹੜੇ ਜਿ- ਜਿਸ ਕਿਸੇ ਬੰਦੇ ਨੇ ਵੀ ਉਸਨੂੰ ਕਹਿਣਾ ਵੀ ਨਾਲ ਜਾਣਾ, ਹਮੇਸ਼ਾ ਉਹਦੇ ਨਾਲ ਰਹਿੰਦਾ ਸੀਗਾ। ਤੇ ਬਸ ਜੋ ਪਰਮਾਤਮਾ ਨੂੰ ਮਨਜ਼ੂਰ ਸੀਗਾ। ਇੰਨਾ ਕਹਿ ਕੇ ਅਸੀਂ ਅੰਕਲ ਜੀ ਸਾਡੇ ਨਾਲ ਖੜੇ ਨੇ, ਅ- ਇਹਨਾਂ ਨੂੰ ਇਹੀ ਕਹਿੰਦੇ ਆ ਵੀ ਅਸੀਂ ਉਹਦੀ ਪੂ- ਘਾਟ ਤਾਂ ਨਹੀਂ ਪੂਰੀ ਕਰ ਸਕਦੇ, ਪਰ ਤੁਹਾਡੇ ਸਾਰੇ ਗੁਰਦਰਸ਼ਨ ਖੜੇ ਨੇ, ਜਿੱਥੇ ਵੀ ਸਾਨੂੰ ਤੁਸੀਂ ਆਵਾਜ਼ ਮਾਰੋਗੇ ਤੁਹਾਡੇ ਨਾਲ ਖੜੇ ਆ। ਪਰ ਪਰਮਾਤਮਾ ਸਾਡੇ ਭਰਾ ਨੂੰ ਸ਼ਾਂਤੀ ਬਖਸ਼ੇ, ਆਪਦੀ ਪਰਮਾਤਮਾ ਆਪਦੀ ਗੋਦ ਦੇ ਵਿੱਚ ਜਗ੍ਹਾ ਦੇ।